ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਅ, ਬੈਠੇ ਹਾਂ ਦਿਆਲਪੁਰਾ ਭਾਈਕਾ ਦੇ ਵਿੱਚ। ਇੱਥੇ ਇੱਕ ਬਾਈ ਜੀ ਆਪਣੇ, ਜਿਨ੍ਹਾਂ ਨੂੰ ਦੋ ਹਜ਼ਾਰ ਬਾਰਾਂ ਤੋਂ ਗਲੇ ਦੇ ਕੈਂਸਰ ਤੋਂ ਉਹ ਪੀੜਤ ਸੀਗੇ ਤੇ ਉਹਨਾਂ ਨੇ ਆਪਣਾ ਪ੍ਰੋਡਕਟ ਯੂਜ਼ ਕੀਤਾ Renatus ਨੋਵਾ ਤੇ ਉਹਨਾਂ ਨੂੰ ਕਾਫੀ ਫਾਇਦੇ ਹੋਏ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਨੂੰ ਕੀ ਕੀ ਫਾਇਦੇ ਹੋਏ ਆ ਇਹ ਖਾਣ ਨਾਲ। ਕੀ ਨਾਮ ਹੈ ਜੀ ਤੁਹਾਡਾ?
ਗੁਰਮੇਲ ਸਿੰਘ ਹੈ।
ਗੁਰਮੇਲ ਸਿੰਘ ਨਾਮ ਹੈ ਇਹਨਾਂ ਦਾ। ਤੇ ਤੁਸੀਂ ਕਦੋਂ ਤੋਂ ਖਾਣਾ ਸ਼ੁਰੂ ਕੀਤਾ ਪ੍ਰੋਡਕਟ?
ਇਹ ਮੈਂ ਦੋ ਹਜ਼ਾਰ ਆਪਣਾ ਉੱਨੀ ਦੇ ਵਿੱਚ ਸ਼ੁਰੂ ਕੀਤਾ ਸੀ।
ਦੋ ਹਜ਼ਾਰ ਉੱਨੀ ਚ ਸ਼ੁਰੂ ਕੀਤਾ ਸੀਗਾ ਇਹਨਾਂ ਨੇ। ਤੇ ਤੁਹਾਨੂੰ ਕੀ ਕੀ ਫਾਇਦੇ ਹੋਏ ਜੀ ਇਹਦੇ?
ਇਹਦਾ ਮੈਨੂੰ ਫਾਇਦਾ ਬਹੁਤ ਹੋਇਆ ਜੀ।
ਅੱਛਾ ਜੀ।
ਮੇਰਾ ਬੇਟਾ ਚਾਲੀ ਕਿੱਲੋ ਸੀ ਅਤੇ ਹੁਣ ਤਰਵੰਜਾ ਕਿੱਲੋ ਹੈ।
ਹਾਂਜੀ। ਚਾਲੀ ਕਿਲੋ weight ਸੀ ਪਹਿਲਾਂ, ਹੁਣ ਤਰਵੰਜਾ ਕਿਲੋ ਹੈ। ਹੋਰ ਜੀ?
ਪਹਿਲਾਂ ਖਾਣੇ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀ, ਹੁਣ ਖਾਣਾ ਵੀ ਸਹੀ ਖਾਧਾ ਜਾਂਦਾ।
ਹਾਂਜੀ। ਪਹਿਲਾਂ ਖਾਣ ਪੀਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀ ਤੇ ਹੁਣ ਜਿਹੜਾ ਇਹ ਖਾਣਾ ਖਾਂਦੇ ਆ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ, ਸਹੀ ਤਰੀਕੇ ਨਾਲ ਖਾ ਸਕਦੇ ਆ।
ਅੱਗੇ ਤੁਰਨ ਫਿਰਨ ਦੇ ਵਿੱਚ ਵੀ ਮੈਨੂੰ ਬਹੁਤ ਦਿੱਕਤ ਆਉਂਦੀ ਸੀ।
ਤੁਰਨ ਫਿਰਨ ਦੀ ਦਿੱਕਤ ਸੀਗੀ,
ਕਮਜ਼ੋਰੀ ਸੀ।
ਕਮਜ਼ੋਰੀ ਸੀ।
ਹਾਂਜੀ, ਇਹ ਸਭ ਚੀਜ਼ਾਂ ਮੇਰੀਆਂ ਇਹ ਖਾਣ ਦੇ ਨਾਲ ਦੂਰ ਹੋਈਆਂ।
ਇਹ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਅ, ਦੂਰ ਹੋ ਗਈਆਂ। ਕਮਜ਼ੋਰੀ ਦੀ ਸੀਗੀ ਜਾਂ ਤੁਰਨ ਫਿਰਨ ਦੀ ਦਿੱਕਤ ਸੀਗੀ ਤੇ ਇਹ ਇਹ ਰੈਨਾਟਸ ਖਾਣ ਨਾਲ ਹੀ ਦੂਰ ਹੋਈ ਹੈ, ਇਹ ਕੈਪਸੂਲ ਖਾਣ ਨਾਲ?
ਹਾਂਜੀ ਹਾਂਜੀ।
ਠੀਕ ਹੈ। ਤੁਸੀਂ ਹੁਣ ਅੱਗੇ ਨਾਲੋਂ ਕਿੰਨਾ ਕੁ ਵਧੀਆ ਮਹਿਸੂਸ ਕਰ ਰਹੇ ਹੋ?
ਪੂਰਾ ਹੀ ਮਹਿਸੂਸ ਕਰਦਾ ਜੀ ਮੈਂ।
ਚਲੋ, ਤੇ ਅੱਗੇ ਤੁਸੀਂ ਅ, ਕੀ ਕਹਿਣਾ ਚਾਹੋਗੇ ਲੋਕਾਂ ਨੂੰ ਪ੍ਰੋਡਕਟ ਬਾਰੇ?
ਅੱਗੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਜੋ ਵੀ ਮੇਰੇ ਵੀਰ ਕਿਸੇ ਵੀ ਬਿਮਾਰੀ ਤੋਂ ਪੀੜਤ ਹੈ, ਉਹ ਇਹਦਾ ਯੂਜ਼ ਜ਼ਰੂਰ ਕਰਨ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।